ਦੇਖੋ ਜਿਸ ਤਰੀਕੇ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਰਾਸ਼ਨ ਕਾਰਡ ਦੇ ਮਸਲੇ ਤੇ ਸਿਆਸਤ ਖੇਡ ਰਹੀ ਹੈ ਬੇहद ਮੰਦਪਤ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਦੇ ਨਾਂ ਤੇ ਇੱਕ ਖੁੱਲੀ ਚਿੱਠੀ ਲਿਖੀ ਕਹਿੰਦੇ ਜੀ ਕੇਂਦਰ ਸਰਕਾਰ 55 ਲੱਖ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ ਤੇ ਮੈਂ ਡਟ ਕੇ ਪੰਜਾਬੀਆਂ ਦੇ ਨਾਲ ਖੜਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੜੇ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਰਾਸ਼ਨ ਕਾਰਡ ਸਕੀਮ ਹੈ ਇਹ ਆਟਾ ਦਾਲ ਸਕੀਮ 2007 ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ ਸੀ ਉਦੋਂ ਇਹ ਕੇਂਦਰ ਫਾਈਨੈਂਸ ਨਹੀਂ ਸੀ ਇਹ ਪਿਓਰਲੀ ਪੰਜਾਬ ਸਰਕਾਰ ਦੇ ਬਜਟ ਨਾਲ ਚੱਲਦੀ ਸੀ ਤੇ ਐਡੀ ਇੱਕ ਕਾਮਯਾਬ ਸਕੀਮ ਸੀ ਕਿ ਦੇਸ਼ ਦੀ ਸਰਕਾਰ ਨੂੰ ਇਹਨੂੰ ਕਾਪੀ ਕਰਨਾ ਪਵੇ ਸੋ ਹੁਣ ਸਿਆਸਤ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ ਕੇਂਦਰ ਦੀ ਸਰਕਾਰ ਜੋ ਪੰਜਾਬ ਦੇ ਨਾਲ ਵਧੀਆਂ ਕਰ ਰਹੀ ਹੈ ਉਹ ਸਾਰਿਆਂ ਨੂੰ ਦਿਖ ਰਿਹਾ ਤੇ ਡਟ ਕੇ ਹਰ ਪੰਜਾਬੀ ਉਹ ਵਧੀਆਂ ਦੇ ਖਿਲਾਫ ਖੜਾ ਹੁਣ ਗੱਲ ਤਾਂ ਇਹ ਹੈ ਭਗਵੰਤ ਮਾਨ ਸਾਹਿਬ ਕਿ ਜਿਹੜਾ ਕਰੋੜਾ ਰੁਪਇਆ ਪਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਖਰਚਦਾ ਨਾਗਪੁਰ ਮਨੀਪੁਰ ਤੱਕ ਇਸ਼ਤਿਹਾਰ ਲਾਤੇ ਜਹਾਜ਼ਾਂ ਤੇ ਉਹਨੂੰ ਝੂਟੇ ਦਵਾਤੇ ਉਹ ਖਰਚਿਆਂ ਦੀ ਜਗ੍ਹਾ ਜੇ ਤੁਸੀਂ ਉਹੀ ਕਰੋੜਾ ਰੁਪਇਆ ਗਰੀਬਾਂ ਤੇ ਰਾਸ਼ਨ ਤੇ ਲਾ ਦੋ ਤਾਂ ਕੇਂਦਰ ਦੀ ਸਰਕਾਰ ਕਣੀ ਧੱਕਣ ਦੀ ਤੁਹਾਨੂੰ ਲੋੜ ਹੀ ਨਹੀਂ ਔਰ ਇਹ ਜਿਹੜੇ ਫੋਕੇ ਬਿਆਨ ਨੇ ਇਹਨਾਂ ਨੂੰ ਪੰਜਾਬੀਆਂ ਨੇ ਸੁਣ ਵੀ ਲਿਆ ਹੰਡਾ ਵੀ ਲਿਆ ਤੇ ਪੰਜਾਬੀਆਂ ਨੇ ਅੱਕ ਕੇ ਨਕਾਰ ਵੀ ਦਿੱਤਾ ਤੁਸੀਂ ਕਿਹੜਾ ਸਟੈਂਡ ਲੈ ਲਿਆ ਨਾ ਤੁਸੀਂ ਪੰਜਾਬ ਦਾ ਪਾਣੀ ਰੋਕ ਸਕੇ ਤੁਸੀਂ ਤਾਂ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਤੱਕ ਦੇ ਮਦਈ ਬਣ ਕੇ ਸੀ ਤੁਸੀਂ ਤਾਂ ਕਹਿਤਾ ਸੀ ਕਿ ਉਹਨਾਂ ਨੂੰ ਵਿਧਾਨ ਸਭਾ ਦੀ ਜ਼ਮੀਨ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ ਬੀਬੀਐਮ ਵਿੱਚੋਂ ਨਾਇੰਕੀ ਖਤਮ ਹੋਈ ਕੀ ਕਰ ਲਿਆ ਅਮਿਤ ਸ਼ਾਹ ਦੇ ਨਾਲ ਬੰਦ ਕਮਰਾ ਮੀਟਿੰਗ ਕਰਕੇ 50 ਕਿਲੋਮੀਟਰ ਅੰਦਰ ਬੀਐਸਐਫ ਆ ਗਈ ਕਿਹੜਾ ਸਟੈਂਡ ਲੈ ਲਿਆ ਤੁਸੀਂ ਸੈਨੇਟ ਦੀਆਂ ਚੋਣਾਂ ਰੁਕੀਆਂ ਪਈਆਂ ਨੇ ਕਿਹੜਾ ਸਟੈਂਡ ਲੈ ਲਿਆ ਤੁਸੀਂ ਸੋ ਪੰਜਾਬ ਦੇ ਨਾਲ ਇਹ ਜਿਹੜੀ ਅੱਖਾਂ ਪੁੰਜਣ ਇਲਾਕਾ ਮਨਾ ਕਰੋ ਜੇ ਤੁਸੀਂ ਪੰਜਾਬੀਆਂ ਨੂੰ ਰਾਸ਼ਨ ਦੇਣਾ ਚਾਹੁੰਦੇ ਹੋ ਤਾਂ ਪੰਜਾਬ ਸਰਕਾਰ ਦੇਵੇ ਆਪਣੇ ਬਜਟ ਨਾਲ ਜਿੱਦਾਂ ਸਰਕਾਰ ਪ੍ਰਕਾਸ਼ ਸਿੰਘ ਦੀ ਬਾਦਲ ਤੇ ਸ਼ਰੂਮਨੀ ਅਕਾਲੀ ਕਲਪ ਦੀ ਸਰਕਾਰ ਨੇ ਦਿੱਤਾ ਸੀ ਸੋ ਇਹਦੇ ਤੇ ਮੈਨੂੰ ਨਹੀਂ ਲੱਗਦਾ ਕਿ ਚਿੱਠੀ ਵਰਗੇ ਡਰਾਮੇ ਕਰਨ ਦੀ ਲੋੜ ਹੈ ਇਹ ਸਕੀਮ ਨੂੰ ਆਪ ਫਾਈਨਾਂਸ ਕਰੇ